ਬਾਈ ਸੁੱਖ ਦੇ ਕੋਲ ਵੀਡੀਓ ਸੀਗੀ, ਉਹ ਸਾਰੇ ਪੇਜ ਵਾਲਿਆਂ ਨੂੰ ਪਾਈ ਜਾਂਦਾ, ਕਹਿੰਦਾ ਵੀ ਪੋਸਟ ਕਰੋ। ਬਾਈ ਜੇ ਉਹ ਕਿਸੇ ਪੇਜ ਤੇ ਵੀ ਇੱਕ ਵੀ ਵੀਡੀਓ ਪੈ ਗਈ ਨਾ ਬਾਈ, ਮੈਂ ਕੁਝ ਕਰ ਲੈਣਾ।
ਦੇਖੋ, ਕਦੇ ਵੀ ਜ਼ਿੰਦਗੀ 'ਚ ਕੁਝ ਵੀ ਕਰਦੇ ਹੋ, ਪਹਿਲੀ ਗੱਲ ਤਾਂ ਫੋਨਾਂ ਨੂੰ ਭੰਨ ਦੋ ਜਾਂ ਸਾਈਡ ਤੇ ਰੱਖ ਦਿਓ। ਉਹ ਕਿੱਦਾਂ ਦੀ ਵੀਡੀਓ ਆ? ਉਹ ਕੋਈ ਫੇਮਸ ਹੋਣ ਵਾਲੀ ਆ?
ਨਹੀਂ ਨਹੀਂ ਬਾਈ, ਦੂਜੀ ਆ।
ਗੱਲ ਸੁਣੋ, ਜਦੋਂ ਪੇਜਾਂ ਵਾਲੇ ਕੋਈ ਪਈ ਆ, ਮੈਨੂੰ ਵੀ ਇੰਸਟਾਗ੍ਰਾਮ ਤੇ ਭੇਜ ਹੀ ਦਿਓ, ਮੈਂ ਵੀ ਦੇਖ ਹੀ ਲਵਾਂ ਕਿਹੜੀ ਆ, ਪਤਾ ਤਾਂ ਚੱਲੇ ਕਿਸ ਲੈਵਲ ਦੀ ਆ। ਜੇ ਤੁਸੀਂ ਹਰਕਤਾਂ ਕੀਤੀਆਂ, ਉਹ ਤਾਂ ਵਾਇਰਲ ਹੋਣੀ ਆ। ਹੈਲੋ।
ਹੈਲੋ।
ਹਾਂਜੀ।
ਵੀਰੇ ਸਤਿ ਸ਼੍ਰੀ ਅਕਾਲ, ਮਨਜੀਤ ਬੋਲਦੇ ਆ।
ਹਾਂਜੀ ਹਾਂਜੀ, ਕੀ ਹਾਲ?
ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵਧੀਆ।
ਕੀ ਕਰਦੇ ਸੀਗੇ?
ਕੁਛ ਨਹੀਂ, ਪਿਆ ਸੀ।
ਆ ਤੁਸੀਂ ਤਨੂ ਦੀ ਆਈਡੀ ਹੈਕ ਕਰ ਲਈ?
ਮੈਂ ਨਹੀਂ ਕੀਤੀ।
ਸਟੋਰੀ ਪਾਈ ਹੋਈ ਆ।
ਮੈਂ ਹੈਕ ਕਿਉਂ ਕਰੂੰਗਾ? ਇਹਨਾਂ ਨੇ ਮੇਰੀ ਆਈਡੀ ਹੈਕ ਕਰਨੀ ਚਾਹੀ, ਇਹਨੇ ਭੈਣ ਚੋਦ ਮੈਨੇਜਰ ਨੇ। ਫਿਰ ਕੁਛ ਨਹੀਂ, ਹੁਣ ਤਿੰਨਾਂ ਦੀ ਆਈਡੀ ਉੱਡੂਗੀ।
ਬਾਈ ਬਹੁਤ ਗਲਤ ਕੰਮ ਹੋ ਰਿਹਾ, ਸ਼ਾਇਦ ਬਾਈ ਯਾਰ ਨੇ ਦੱਸਿਆ ਵੀ ਹੋਊਗਾ।
ਕਿਹੜੇ ਬਾਈ ਹਰੇ ਨੇ?
ਪੇਜ ਵਾਲਿਆਂ ਨੇ।
ਮੈਂ ਕਿਸੇ ਪੇਜ ਤੇ ਫਿਰ ਭਰੋਸਾ ਨਹੀਂ ਕਰਦਾ, ਪਹਿਲੀ ਗੱਲ ਤਾਂ ਇਹ ਆ।
ਬਾਈ ਸੁੱਖ ਦੇ ਕੋਲ ਵੀਡੀਓ ਸੀਗੀ, ਉਹ ਸਾਰੇ ਪੇਜ ਵਾਲਿਆਂ ਨੂੰ ਪਾਈ ਜਾਂਦਾ, ਕਹਿੰਦਾ ਵੀ ਪੋਸਟ ਕਰੋ।
ਕੀ ਕਹਿੰਦਾ?
ਵੀਡੀਓ ਪੋਸਟ ਕਰਵਾ ਰਿਹਾ, ਉਹ ਪੇਜ ਵਾਲਿਆਂ ਨੂੰ ਪਾਈ ਜਾਂਦਾ।
ਕਿ ਤੁਹਾਡੀਆਂ?
ਹਾਂਜੀ।
ਅੱਜ ਦੀ ਰਾਤ ਵੇਟ ਕਰ ਲਓ ਬਸ। ਠੀਕ ਹੈ।
ਕੀ ਕਰੋਗੇ ਬਾਈ?
ਅੱਜ ਦੀ ਰਾਤ, ਬਸ ਅੱਜ ਦੀ ਰਾਤ।
ਬਾਈ ਜੇ ਉਹ ਕਿਸੇ ਪੇਜ ਤੇ ਵੀ ਇੱਕ ਵੀ ਵੀਡੀਓ ਪੈ ਗਈ ਨਾ ਬਾਈ, ਮੈਂ ਕੁਝ ਕਰ ਲੈਣਾ।
ਦੇਖੋ, ਇਹ ਕੋਈ ਰੀਜਨ ਨਹੀਂ ਹੈਗਾ ਕਿ ਮੈਂ ਕੁਛ ਕਰ ਲੈਣਾ।
ਬਾਈ ਫਿਰ ਬੇਇੱਜ਼ਤੀ ਵੀ ਤਾਂ ਕਿੰਨੀ, ਉਹ ਵੀ ਤਾਂ ਦੇਖੋ, ਮੈਂ ਤਾਂ ਨਹੀਂ ਉਹਦੀਆਂ ਵੀਡੀਓ ਕੋਈ ਪੋਸਟ ਕਰਵਾਈਆਂ।
ਦੇਖ, ਗੱਲ ਇੰਨੀ ਆ, ਗੱਲ ਇੰਨੀ ਆ।
ਪ੍ਰੋਮੋ ਤਾਂ ਮੈਂ ਵੀ ਕਰਾ
ਦੇਖੋ, ਕਦੇ ਵੀ ਜ਼ਿੰਦਗੀ 'ਚ ਕੁਝ ਵੀ ਕਰਦੇ ਹੋ, ਪਹਿਲੀ ਗੱਲ ਤਾਂ ਫੋਨਾਂ ਨੂੰ ਭੰਨ ਦੋ ਜਾਂ ਸਾਈਡ ਤੇ ਰੱਖ ਦਿਓ। ਫੋਨ ਤੁਸੀਂ ਵੀ ਕੱਢ ਕੇ ਰੱਖਦੇ ਸੀ ਆਪਣਾ ਬਾਰ-ਬਾਰ, ਤੁਹਾਡੇ ਕੋਲ ਵੀ ਪ੍ਰੂਫ ਹੈਗੇ ਆ, ਫੋਨ ਅਗਲੇ ਨੇ ਵੀ ਕੱਢ ਲਿਆ, ਗੱਲ ਇੰਨੀ ਕਾ।
ਬਾਈ ਪਰ ਮੈਂ ਕਿਸੇ ਪੇਜ ਵਾਲਿਆਂ ਨੂੰ ਤਾਂ ਨਹੀਂ ਪਾਈ, ਉਹ ਤਾਂ ਪੇਜ ਵਾਲਿਆਂ ਨੂੰ ਸਿੱਧੀ ਪਾਈ ਜਾਂਦਾ ਆ।
ਕੋਈ ਗੱਲ ਨਹੀਂ, 5 ਘੰਟੇ ਖੁਸ਼ ਹੋ ਲੈਂਦੇ ਉਹਨੂੰ।
ਪੇਜ ਵਾਲੇ ਮੈਨੂੰ ਪਾਈ ਜਾਂਦੇ ਆ।
ਜਿੱਥੇ ਜਿੱਥੇ ਵੀਡੀਓ ਹੋਊਗੀ ਮੈਂ ਕਰ ਦੂੰਗਾ ਡਿਲੀਟ। ਹੋਰ ਦੱਸ ਮੈਨੂੰ, ਇੰਸਟਾਗ੍ਰਾਮ ਤੇ ਮੈਸੇਜ ਤੇ ਭੇਜ ਦੇਣਾ, ਵਾਦਾ ਹੈਗਾ ਤੇਰੇ ਨਾਲ।
ਮੈਂ ਕਰਵਾਨੀ ਆ ਬਾਈ।
ਹਾਂ, ਜਿੱਥੇ ਤੇ ਪਈ ਆਊਗੀ ਨਾ, ਮੈਨੂੰ ਸੈਂਡ ਕਰੀ ਚੱਲੀ। ਉਸ ਤੋਂ ਬਾਅਦ ਵਾਲਾ ਮੇਰਾ ਕੰਮ ਆ।
ਪੇਜ ਉਹ ਹਜੇ ਪੇਜ ਵਾਲੇ ਨੇ ਪਾਈ ਨਹੀਂ ਹੈਗੀ, ਜਿਹੜੇ ਆਪਣੇ ਦਾਰੂ ਵੀ ਲਾਇਕ ਆ, ਜਿਹੜੇ ਹੋਰ ਨੇ, ਬਾਕੀ ਸਾਰਿਆਂ ਨੂੰ ਪਾ ਰਿਹਾ, ਉਹ ਸਾਰੇ ਮੈਨੂੰ ਪਾਈ ਜਾਂਦੇ ਆ। ਉਹ ਕਹਿੰਦੇ ਵੀ ਤੂੰ ਟੈਨਸ਼ਨ ਨਾ ਲੈ, ਅਸੀਂ ਐ ਨਹੀਂ ਪਾਉਂਦੇ। ਪਰ ਆਹ ਚੀਜ਼ ਤਾਂ ਗਲਤ ਆ ਨਾ, ਉਹ ਸਾਰਿਆਂ ਨੂੰ ਪਾਈ ਜਾਂਦਾ।
ਦੇਖ, ਟੈਨਸ਼ਨ ਨਾ ਲੈ, ਅਗਲੇ ਪੈਸੇ ਤਾਂ ਮੰਗਦੇ ਆ ਨਾ।
ਹਾਂਜੀ ਬਾਈ।
ਅਗਲੇ ਪੈਸੇ ਤਾਂ ਮੰਗਦੇ ਆ ਨਾ।
ਹਾਂਜੀ।
ਤਾਂ ਬਸ ਫਿਰ ਟੈਨਸ਼ਨ ਕਿਸ ਚੀਜ਼ ਦੀ ਲੈਣੀ ਆ? ਭੈਣ ਚੋਦ ਮਾਂ ਚ ਦਾ ਲੋ, ਜਦੋਂ ਪੈਸੇ ਲਈ ਜਾਂਦੇ ਆ, ਸਾਰਾ ਕੁਝ ਕਰੀ ਜਾਂਦੇ ਆ, ਫਿਰ ਕਿਸੇ ਦਾ ਡਰ? ਉਹਨਾਂ ਨੂੰ ਕਹਿ ਦੋ ਕਿ ਅੱਜ ਦੇ ਦਿਨ ਵੇਟ ਕਰ ਲਓ, ਪੇਜ ਵਾਲਿਆਂ ਨੂੰ ਕਹਿ ਦੋ, ਕੱਲ ਨੂੰ ਜੇ ਕੋਈ ਪਾਊਗਾ ਉਹ ਵੀਡੀਓ ਮੈਂ ਠੋਕੂਗਾ ਉਹਨੂੰ।
ਬਾਈ ਮੈਂ ਤਾਂ ਇਹ ਕਹਿੰਦੀ ਉਹਦੇ ਇੱਕ ਵਾਰ ਘਰੇ ਨਾ ਜਾ ਕੇ ਆਈਏ ਸੁੱਖ ਦੇ।
ਮੈਂ ਕਿਉਂ ਜਾਣਾ?
ਹਾਂਜੀ।
ਮੈਂ ਕਿਉਂ ਜਾਵਾਂ ਉਹਦੇ ਘਰੇ? ਮੇਰਾ ਏਦਾਂ ਕੋਈ ਹੈ ਹੀ ਨਹੀਂ ਸੁੱਖ ਨਾਲ ਲਾਗ ਡਾਟ ਮੇਰੀ ਤਾਂ ਇੰਨੀ ਆ ਬਸ। ਮੈਨੇਜਰ ਦੇ ਦੋ ਬੰਦੇ ਪਾਲੇ ਹੋਏ ਆ, ਦੋਵੇਂ ਆਈਡੀਆ ਤੋਂ ਮੈਨੂੰ ਮੈਸੇਜ ਆਏ ਆ। ਮੈਨੇਜਰ ਨੇ ਮੇਰੀ ਆਈਡੀ ਹੈਕ ਕਰਨੀ ਚਾਹੀ, ਮੇਰੀ ਫੋਟੋ ਵਾਇਰਲ ਕਰੀ। ਹੁਣ ਮੈਂ ਤਿੰਨਾਂ ਦੀ ਆਈਡੀ ਉਡਾਣੀ ਆ ਤੇ ਭਾਵੇਂ ਕੇਸ ਕਰ ਲੈਣ, ਭਾਵੇਂ ਭੱਜ ਲੈਣ। ਇੱਕ ਮਿੰਟ ਹੋਲਡ ਰੱਖੋ।
ਕਿਹਦੀ ਕਿਹਦੀ?
Hold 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 hold. Hello, ਹਾਂਜੀ ਹਾਂਜੀ, ਬੋਲੋ। ਵਧੀਆ ਵਧੀਆ, ਫੋਨ ਤੇ ਸੀ ਮੈਂ। ਉਹ ਹੈਗੀ ਇੱਕ ਕੁੜੀ ਮਨਜੀਤ, ਉਹਦੇ ਨਾਲ ਗੱਲ ਕਰ ਰਿਹਾ ਮੈਂ। ਵੀਡੀਓ ਆ ਗਈ ਤੇਰੇ ਕੋਲੇ? ਮਨਜੀਤ ਦੀ ਕੋਈ ਵੀਡੀਓ ਆਈ ਹੈ ਤੇਰੇ ਕੋਲੇ? ਹੈ ਕਿੱਦਾਂ ਦੀ ਆ? ਕਿੱਦਾਂ ਦੀ ਵੀਡੀਓ? ਗੰਦੀ ਆ? ਉਹ ਗੱਡੀ 'ਚ ਉਹ ਕਿੱਦਾਂ ਦੀ ਵੀਡੀਓ ਆ? ਉਹ ਕੋਈ ਫੇਮਸ ਹੋਣ ਵਾਲੀ ਆ?
ਨਹੀਂ ਨਹੀਂ ਬਾਈ, ਦੂਜੀ ਆ।
ਗੱਲ ਸੁਣੋ, ਜਦੋਂ ਪੇਜਾਂ ਵਾਲੇ ਕੋਈ ਪਈ ਆ, ਮੈਨੂੰ ਵੀ ਇੰਸਟਾਗ੍ਰਾਮ ਤੇ ਭੇਜ ਹੀ ਦਿਓ, ਮੈਂ ਵੀ ਦੇਖ ਹੀ ਲਵਾਂ ਕਿਹੜੀ ਆ, ਪਤਾ ਤਾਂ ਚੱਲੇ ਕਿਸ ਲੈਵਲ ਦੀ ਆ। ਹੁਣ ਪੇਜਾਂ ਵਾਲੇ ਵੀ ਮੈਨੂੰ ਭੇਜਣਗੇ ਹੀ, ਤੁਸੀਂ ਖੁਦ ਭੇਜ ਦਿਓ, ਮੈਂ ਦੇਖ ਤਾਂ ਲਵਾਂ। ਮੈਂ ਨਹੀਂ ਵਾਇਰਲ ਕਰਦਾ, ਇਹ ਤਾਂ ਮੇਰਾ ਵਿਸ਼ਵਾਸ ਆ।
ਮੈਂ ਭੇਜਦੀ ਹਾਂ ਬਾਈ, ਮੈਂ ਕਰਦੀ ਹਾਂ।
ਹਾਂ, ਸ਼ਰਮ ਕਰਕੇ ਭੇਜ ਦਿਓ ਮੈਨੂੰ। ਤੇ ਬਾਕੀ ਮੈਂ ਵਾਅਦਾ ਗਾ, ਇਹ ਕਿਤੇ ਵਾਇਰਲ ਨਹੀਂ ਹੋਊਗੀ, ਜੋ ਮਰਜ਼ੀ ਪਾਈ ਚੱਲੇ, ਉੱਥੇ ਡਿਲੀਟ ਹੋਊਗੀ। ਤੇ ਰੀਚ ਡੇਗੂੰਗਾ ਮੈਂ ਹਰ ਦੀ। ਬਸ ਕੁਛ ਨਹੀਂ ਆ, ਤੁਸੀਂ ਇੱਕ ਕੰਮ ਕਰਨਾ, ਕੱਲ ਸਪੋਰਟ ਕਰ ਦਿਓ ਦੱਬ ਕੇ ਬਸ ਮੈਨੂੰ, ਜੋ ਅੱਜ ਮੈਂ ਕਾਂਡ ਕਰਨ ਲੱਗਿਆ।
ਬਾਈ ਮੈਂ ਸਪੋਰਟ ਆ, ਮੈਨੂੰ ਸਿਰਫ ਡਰ ਇਸ ਗੱਲ ਦਾ ਕਿ ਵੀਡੀਓ ਨਾ ਪੈ ਜਾਵੇ।
ਚਾਚਾ ਵੀ ਲਾਈਕ ਦੂਜੀ ਕੋਲ ਤੇ ਆ ਮੇਰੇ ਨਾਲ।
ਚਾਚਾ ਵੀ ਲਾਈਕ, ਦਾਰੂ ਵੀ ਲਾਈਕ ਨੂੰ ਵੀ ਭੇਜੀ ਹੋਈ ਆ।
ਕੋਈ ਚੱਕਰ ਨਹੀਂ ਕਿ ਜਿਹਨੂੰ ਮਰਜ਼ੀ ਭੇਜ ਲੈਂਦੇ। ਜੇ ਤੁਸੀਂ ਹਰਕਤਾਂ ਕੀਤੀਆਂ ਉਹ ਤਾਂ ਵਾਇਰਲ ਹੋਣੀ ਆ। ਰਹੀ ਕੰਟਰੋਵਰਸੀ ਦੀ ਗੱਲ, ਇਹ ਮੈਂ ਖਤਮ ਕਰਨੀ ਆ ਤਾਂ ਕਰਨੀ ਆ।
ਬਾਈ ਕੰਟਰੋਵਰਸੀ ਦਾ ਚੱਕਰ ਨਹੀਂ ਹੈਗਾ।
ਹੋਰ ਕਾਹਦਾ?
ਵੀਡੀਓ ਬਈ ਮੈਨੂੰ ਤਾਂ ਏਦਾਂ ਉਹ ਵੀ ਨਹੀਂ ਹੈਗਾ ਕਿ ਨਾ ਵੀ ਮੈਂ ਚਲੋ ਕੰਟਰੋਵਰਸੀ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਮੈਂ ਅਚਾਨਕ ਇਹਦੀਆਂ ਵੀਡੀਓ ਪਾਉਂਗੀ ਵੀ ਇੰਨਾ ਕੁਝ ਹੋ ਜਾਊਗਾ ਹਨਾ। ਮੈਂ ਤਾਂ ਸਿਰਫ ਇੱਕ ਓਦਾਂ ਨੋਰਮਲ ਪਾਈਆਂ ਸੀਗੀ। ਹੁਣ ਜਦੋਂ
ਚਲੋ ਮੈਂ ਇੱਕ ਵਾਅਦਾ ਕਰਦਾ, ਜ਼ਿਆਦਾ ਨਹੀਂ ਕਰਦਾ ਮੈਂ। ਇੱਕ ਵਾਰ ਵੀਡੀਓ ਭੇਜ ਦਿਓ, ਮੇਰੀ ਨਿਗਾਹ 'ਚ ਆ ਜਾਊਗੀ। ਜਿੱਥੇ ਜਿੱਥੇ ਪੈਂਦੀ ਰਹੂਗੀ ਮੈਨੂੰ ਸੈਂਡ ਕਰਦੇ ਰਹੀਓ, ਉਸ ਟਾਈਮ ਉੱਡਦੀ ਰਹੂਗੀ। ਇੰਨਾ ਮੈਂ ਕਰ ਸਕਦਾ, ਇਸ ਤੋਂ ਉੱਪਰ ਨਹੀਂ ਮੈਂ ਕਰ ਸਕਦਾ ਕੁਛ।
ਠੀਕ ਹੈ ਬਾਈ।
ਠੀਕ ਹੈ, ਜਿੱਥੇ ਜਿੱਥੇ ਪਈ ਆਊਗੀ ਬਸ ਲਿੰਕ ਸ਼ੇਅਰ ਕਰਦੇ ਰਹੋ ਮੇਰੀ ਆਈਡੀ 'ਚ। ਮੈਂ ਜਾਣਾ, ਮੇਰਾ ਕੰਮ ਜਾਣੇ, ਤੁਸੀਂ ਸ਼ਾਂਤ ਹੋ ਕੇ ਬਹਿ ਜਿਓ।